ਮੈਂ ਨਾਹੀ ਪ੍ਰਭ ਸਭ ਕਿਛ ਤੇਰਾ। ਖੰਡਾਂ ਬ੍ਰਹਮੰਡਾਂ ਦੇ ਮਾਲਕ ਦਾ ਬਣਾਇਆ ਹੋਇਆ ਸਾਰਾ ਕੁਛ ਹੈ। ਇਸ ਮਾਲਕ ਨੇ ਸ੍ਰਿਸ਼ਟੀ ਬਣਾਈ ਹੈ। ਉਸ ਮਾਲਕ ਦਾ ਸਭ ਕੁਛ ਦੇ ਵਿੱਚ ਸਾਰਾ ਕੁਛ ਹੀ ਆ ਜਾਂਦਾ ਹੈ। ਉਸ ਨੇ ਹਵਾ ਬਣਾਈ, ਆਕਾਸ਼ ਬਣਾਇਆ, ਪਾਣੀ ਬਣਾਇਆ, ਚੰਦ, ਸੂਰਜ, ਤਾਰੇ, ਬ੍ਰਹਮੰਡ ਬਣਾਇਆ। ਬਣਾਇਆ ਤੇ ਉਸ ਮਾਲਕ ਦਾ ਹੈ, ਇਹ ਧਰਤੀ ਵੀ ਉਸ ਮਾਲਕ ਦੀ ਬਣਾਈ ਹੈ, ਪਰ ਮਨੁੱਖ ਨੇ ਇਹਨੂੰ ਆਪਣੀ ਮੰਨ ਲਿਆ ਬਈ ਆਹ ਜਗ੍ਹਾ ਮੇਰੀ ਹੈ। ਧਰਤੀ ਤਾਂ ਪਰਮੇਸ਼ਰ ਦੀ ਸੀ, ਪਰ ਮਨੁੱਖ ਨੇ ਆਪਣੀ ਮੰਨ ਲਿਆ। ਉਹਨੂੰ ਮੰਨਣ ਕਰਕੇ ਆਪਣਾ ਤੇ ਮੇਰਾ ਭਾਵ ਉਹਦੇ ਨਾਲ ਜੋੜ ਲੈਂਦਾ ਮਨੁੱਖ। ਜਿੱਦਣ ਵਾਸਤਵ ਵਿੱਚ ਇਹਨੂੰ ਸੋਝੀ ਪੈਂਦੀ ਹੈ ਨਾ, ਗੁਰੂ ਦੀ ਕਿਰਪਾ ਦੇ ਨਾਲ, ਕਿ ਪਰਮੇਸ਼ਰ ਦਾ ਹੀ ਸਾਰਾ ਕੁਛ ਹੈ, ਮੈਂ ਨਾਹੀ ਪ੍ਰਭ ਸਭ ਕੁਛ ਤੇਰਾ, ਮੈਂ ਹੈ ਹੀ ਨਹੀਂ। ਇਹ ਮੈਂ ਦੇ ਹੀ ਸਾਰੇ ਪਵਾੜੇ ਨੇ ਸੰਸਾਰ ਦੇ ਵਿੱਚ, ਸਾਰਾ ਦੁੱਖ ਹੀ ਮੈਂ ਕਰਕੇ ਹੈ। ਜਿੱਦਣ ਅੰਦਰੋਂ ਸੋਝੀ ਪੈ ਗਈ ਮੈਂ ਨਾਹੀ, ਵੀ ਉਦਣ ਕੌਣ ਹੈ? ਰੱਬ ਹੀ ਹੈ, ਪਰਮੇਸ਼ਰ ਹੈ। ਪ੍ਰਭ ਸਭ ਕਿਛ ਤੇਰਾ, ਪਰਮੇਸ਼ਰ ਦਾ ਹੀ ਸਾਰਾ ਕੁਛ ਹੈ ਤੇ ਉਹਨੂੰ ਹੀ ਦੇ ਕੇ ਅਸੀਂ ਅਪਮਾਨ ਕਰੀਏ, ਉਹਦਾ ਹੀ ਦੇ ਕੇ ਉਹਨੂੰ ਅਪਮਾਨ ਨਹੀਂ ਕਰਨਾ ਚਾਹੀਦਾ, ਹੰਕਾਰ ਨਹੀਂ ਕਰਨਾ ਚਾਹੀਦਾ। ਇੱਕ ਕਥਾ ਆਉਂਦੀ ਹੈ, ਇੱਕ ਰਾਜਾ ਆਪਣੇ ਬਾਗ ਦੇ ਵਿੱਚ ਗਿਆ। ਉੱਥੇ ਮਾਲਣ ਸੀ ਤੇ ਮਾਲਣ ਨੇ ਦੇਖਿਆ ਵੀ ਰਾਜਾ ਆਇਆ ਤੇ ਰਾਜੇ ਦੇ ਗਲ ਵਿੱਚ ਕੁਝ ਫੁੱਲਾਂ ਦਾ ਹਾਰ ਹੀ ਪਾ ਦਈਏ।
ਉਸ ਸਮੇਂ ਜਦੋਂ ਉਹਨੇ ਫੁੱਲ ਤੋੜੇ ਤੇ ਰਾਜੇ ਦੇ ਗਲ ਦੇ ਵਿੱਚ ਫੁੱਲਾਂ ਦਾ ਹਾਰ ਪਾ ਦਿੱਤਾ। ਰਾਜੇ ਨੇ ਪ੍ਰਸੰਨ ਹੋ ਕੇ ਕਿਹਾ, ਵਜ਼ੀਰ ਇਹਨੂੰ ਪੰਜ ਮੋਹਰਾਂ ਦੇ ਦੇ। ਉਹ ਕਹਿਣ ਲੱਗੀ, ਰਾਜਨ ਮੈਂ ਪੰਜ ਮੋਹਰਾਂ ਕੀ ਕਰਨੀਆਂ ਨੇ, ਤੁਹਾਡਾ ਹੀ ਬਾਗ, ਤੁਹਾਡਾ ਹੀ ਫੁੱਲ, ਤੁਹਾਡੇ ਹੀ ਅਸੀਂ ਨੌਕਰ, ਤੇ ਤੁਹਾਡੇ ਹੀ ਗਲ ਵਿੱਚ ਪਾ ਦਿੱਤਾ ਹੈ। ਇਸੇ ਤਰ੍ਹਾਂ ਰੱਬ ਦੀ ਬਣਾਈ ਧਰਤੀ, ਰੱਬ ਦੇ ਬਣਾਏ ਫੁੱਲ, ਰੱਬ ਦੇ ਬਣਾਇਆ ਹੋਇਆ ਸੰਸਾਰ, ਸਾਰੇ ਪਦਾਰਥ ਰੱਬ ਦੇ ਬਣਾਏ ਹੋਏ, ਉਹਨੂੰ ਹੀ ਅਰਪਣ ਕਰਨੇ ਨੇ। ਉਹ ਕਹਿਣ ਲੱਗੀ, ਤੁਹਾਡੇ ਹੀ ਨੌਕਰ ਆ। ਉਹ ਰਾਜਾ ਕਹਿੰਦਾ, ਦਸ ਮੋਹਰਾਂ ਦੇ ਦਿਓ। ਕਹਿਣ ਲੱਗੀ, ਨਹੀਂ। ਕਰਦਿਆਂ ਕਰਦਿਆਂ ਰਾਜਾ ਕਹਿਣ ਲੱਗਾ, ਠੀਕ ਹੈ, ਇਹਨੂੰ ਅੱਧਾ ਰਾਜ ਭਾਗ ਦੇ ਦਿਓ। ਕਿਉਂਕਿ ਜਿੰਨਾ ਨਿਸ਼ਕਾਮਤਾ ਹੋਏ ਨਾ ਮਨ ਦੇ ਵਿੱਚ, ਓਨਾ ਵੱਡੀ ਪ੍ਰਾਪਤੀ ਹੁੰਦੀ ਹੈ, ਤੇ ਜਿੰਨਾ ਲੋਭ ਮਨ ਵਿੱਚ ਹੋਏ ਨਾ, ਉਨੀ ਛੋਟੀ ਪ੍ਰਾਪਤੀ ਹੁੰਦੀ ਹੈ। ਇਸ ਮਾਲਣ ਦੇ ਮਨ ਦੇ ਵਿੱਚ ਲੋਭ ਨਹੀਂ ਸੀ। ਜੇ ਤਾਂ ਪੰਜ ਮੋਹਰਾਂ ਲੈ ਲੈਂਦੀ ਠੀਕ, ਨਹੀਂ ਲਈਆਂ ਤੇ ਰਾਜੇ ਨੇ ਅੱਧਾ ਰਾਜ ਦੇ ਦਿੱਤਾ। ਜਦੋਂ ਤੱਕ ਸਾਡੀ ਮੈਂ ਹੈ ਨਾ ਵਿੱਚ, ਓਨਾ ਚਿਰ ਸਾਡਾ ਦੁੱਖ ਨਹੀਂ ਮਿਟਦਾ। ਈਗੈ ਨਿਰਗੁਣ ਊਗੈ ਸਰਗੁਣ, ਖੇਲ ਕਰਤ ਵਿੱਚ ਸੁਆਮੀ ਮੇਰਾ। ਕਿਤੇ ਨਿਰਗੁਣ ਸਰੂਪ, ਕਿਤੇ ਸਰਗੁਣ। ਸਰਗੁਣ ਸਰੂਪ ਪਰਮੇਸ਼ਰ ਦਾ ਗੁਰੂ ਹੈ। ਇਹ ਸਾਰੇ ਸੰਸਾਰ ਦਾ ਜਿਹੜਾ ਹੈ ਉਸੇ ਹੀ ਦਾ ਹੀ ਸਰੂਪ ਹੈ।
ਉਹ ਆਪ ਹੀ ਇਸ ਸੰਸਾਰ ਦੇ ਵਿੱਚ ਹੈ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਉਸ ਪਰਮੇਸ਼ਰ ਦਾ ਵਾਸ ਜਿਹੜਾ ਹੈ ਉਹ ਇਸ ਸੰਸਾਰ ਦੇ ਵਿੱਚ ਹੈ। ਗੁਰੂ ਕਿਰਪਾ ਕਰਨ ਤਾਂ ਸਾਡੇ ਸੋਝੀ ਪੈਂਦੀ ਹੈ, ਤਾਂ ਸਾਨੂੰ ਗਿਆਨ ਹੁੰਦਾ ਹੈ।